ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਆਪਾਂ ਆਏ ਸੀ ਜੀ ਨਲਾਸ ਮੱਥਾ ਟੇਕਣ, ਤੇ ਸ਼ਿਵ ਜੀ ਮਹਾਰਾਜ ਜੀ ਦਾ ਮੰਦਿਰ ਹੈ ਜੀ। ਤੇ ਕਰਾਵਾਂਗੇ ਜੀ ਤੁਹਾਨੂੰ ਵੀ ਦਰਸ਼ਨ ਸ਼ਿਵ ਜੀ ਮਹਾਰਾਜ ਦੇ। ਲਓ ਜੀ, ਕਰੋ ਦਰਸ਼ਨ। ਲਓ ਜੀ, ਆਪਾਂ ਪਹੁੰਚ ਗਏ ਮੱਥਾ ਟੇਕਣ। ਮੱਥਾ ਆਪਾਂ ਸਾਰੇ ਟੇਕ ਲਿਆ ਸੀ ਜੀ ਤੇ ਟੇਕ ਕੇ ਮੱਥਾ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਵੀਡੀਓ ਬਣਾਉਣ। ਮੈਂ ਕਿਹਾ ਚਲੋ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾ ਲਓ ਜੀ, ਬਣਾ ਲੈਂਦੇ ਹਾਂ ਜੀ, ਤੇ ਮੇਰੀ YouTube family ਵੀ ਦਰਸ਼ਨ ਪਾ ਲੇਗੀ ਜੀ ਸ਼ਿਵ ਜੀ ਮਹਾਰਾਜ ਦੇ। ਤੇ ਇੱਥੇ ਆਪਾਂ ਸਾਰੇ ਮੱਥਾ ਟੇਕ ਕੇ ਜਿ ਜਿੰਨੇ ਵੀ ਥਾਂ ਆਪਾਂ ਮੱਥਾ ਟੇਕਣਾ ਸੀ ਹੈ ਨਾ, ਸਾਰੇ ਆਪਾਂ ਟੇਕ ਲਿਆ ਜੀ। ਤੇ ਫਿਰ ਮੈਂ ਇੱਥੇ ਵੀਡੀਓ ਬਣਾਉਣ ਲੱਗੀ ਜੀ, ਤੇ ਇਹ ਆਪਾਂ ਵੀਡੀਓ ਜ਼ਿਆਦਾ ਬਣਾਈ ਹੈ ਜੀ ਲੰਗਰ ਛਕ ਕੇ ਹੈ ਨਾ। ਤੇ ਫਿਰ ਮੈਂ ਕਿਹਾ ਚਲੋ ਹੁਣ ਆਪਾਂ ਵੀਡੀਓ ਬਣਾ ਲੈਂਦੇ ਹਾਂ ਜੀ। ਇੱਥੇ ਲੰਗਰ ਛਕ ਲਿਆ ਸੀ ਜੀ ਆਪਾਂ। ਤੇ ਫਿਰ ਮੇਰੇ ਨਾਲ ਨਾ ਫਿਰ ਆਏ ਸੀ ਵੀ ਵੀਡੀਓ ਨਹੀਂ ਤਾਂ ਮੈਂ ਵੀਡੀਓ ਦੇ ਸਾਹਮਣੇ ਆਉਣਾ ਸੀ ਜੀ। ਤੇ ਬਸ ਫਿਰ ਮੈਂ ਕਿਹਾ ਚਲੋ ਮੈਂ ਆਪ ਹੀ ਵੀਡੀਓ ਬਣਾਵਾਂਗੀ ਹੈ ਨਾ। ਤੇ ਹਰਦੀਪ ਬਸ ਇੱਧਰ ਉੱਧਰ ਹੈ ਨਾ ਘੁੰਮੀ ਗਿਆ ਤੇ ਉਹਦਾ ਡੈਡੀ ਦੋਨੇ ਜਾਣੇ ਘੁੰਮੀ ਗਏ। ਤੇ ਫਿਰ ਮੈਂ ਇੱਥੇ ਵੀਡੀਓ ਸਾਰੇ ਬਣਾਈ ਜੀ ਘੁੰਮ ਫਿਰ ਕੇ, ਤੇ ਆਪਾਂ ਵੀ ਪੂਰਾ ਘੁੰਮੇ ਫਿਰੇ ਜੀ ਤੇ ਮੱਥਾ ਟੇਕ ਕੇ ਤੇ ਲੰਗਰ ਛਕ ਕੇ ਜੀ। ਤੇ ਬੇਰਾਂ ਦਾ ਪ੍ਰਸ਼ਾਦ ਚੜਾ ਜੀ ਉਰੇ ਹੈ ਨਾ, ਤੇ ਗੇਂਦਾਂ ਗੇਂਦੇ ਦੇ ਫੁੱਲ ਦਾ ਸਾਰੇ ਕਾਸ਼ੇ ਦਾ ਉਰੇ ਪ੍ਰਸ਼ਾਦ ਚੜ੍ਹਦਾ ਜੀ, ਤੇ ਕੇਲਿਆਂ ਦਾ ਆਪਾਂ ਵੀ ਲੈ ਗਏ ਸੀ ਜੀ ਪ੍ਰਸ਼ਾਦ। ਤੇ ਆਪਾਂ ਨੂੰ ਦੋ ਤਿੰਨ ਦਿਨ ਹੋ ਗਏ ਸੀ ਜੀ ਬੁਖਾਰ ਚੜ੍ਹਦਾ ਸੀ, ਤੇ ਬੁਖਾਰ ਨਾ ਫਿਰ ਮੈਂ ਅੱਜ ਆਪਾਂ ਨਾਲ ਟੈਸਟ ਕਰਾਇਆ ਆਉਂਦੇ ਹਾਂ, ਤੇ ਨਾਲੇ ਆਪਾਂ ਜਾ ਕੇ ਮੈਂ ਮੈਂ ਕਿਹਾ ਚਲੋ ਦਿਨ ਸੋਮਵਾਰ ਆ ਤੇ ਵੀ ਰਾਜਪੁਰੇ ਤਾਂ ਆਪਾਂ ਜਾਣਾ ਹੀ ਆ, ਮੈਂ ਕਿਹਾ ਚਲੋ ਆਪਾਂ ਨਾਲੇ ਮੱਥਾ ਟੇਕ ਆਉਂਦੇ ਹਾਂ। ਤੇ ਫਿਰ ਹਰਦੀਪ ਮੇਰੇ ਨਾਲ ਲੱਗ ਗਿਆ ਸੀ ਜੀ, ਕਹਿੰਦਾ ਮੰਮੀ ਮੈਂ ਵੀ ਜਾਣਾ ਨਾ। ਤੇ ਹਰਦੀਪ ਦੇ ਪੇਪਰ ਚੱਲ ਰਹੇ ਸੀ ਜੀ, ਤੇ ਉਹ ਪੇਪਰ ਕਰਕੇ ਆ ਗਿਆ ਸੀ। ਤੇ ਫਿਰ ਆਪਾਂ ਹਰਦੀਪ ਤੇ ਮੈਂ, ਹਰਦੀਪ ਦਾ ਡੈਡੀ, ਫਿਰ ਮੈਂ ਕਿਹਾ ਚਲੋ ਆਪਾਂ ਮੱਥਾ ਟੇਕ ਆਉਂਦੇ ਹਾਂ, ਤੇ ਨਾਲੇ ਮੈਂ ਕਿਹਾ ਚਲੋ ਮੈਂ ਆਪਣੀ ਦਵਾਈ ਲਿਆਉਂਦੇ ਹਾਂ, ਲਿਆਵਾਂਗੀ। ਤੇ ਤੇ ਇੱਥੇ ਦੇਖੋ ਜੀ ਧੂਫ ਵੀ ਲਗਾਈ ਜਾਂਦੀ ਹੈ, ਤੇ ਇੱਥੇ ਆਪਾਂ ਧੂਫ ਲਗਾਈ ਜੀ, ਤੇ ਧੂਫ ਲਗਾ ਕੇ ਮੱਥਾ ਟੇਕ ਕੇ ਤੇ ਫਿਰ ਆਪਾਂ ਸਾਰੇ ਘੁੰਮੇ ਫਿਰੇ ਜੀ। ਤੇ ਕਰੋ ਜੀ ਦਰਸ਼ਨ।
ਤੇ ਇਹ ਰਾਜਪੁਰਾ ਨਲਾਸ ਆ ਜੀ, ਤੇ ਆਪਾਂ ਰਾਜਪੁਰੇ ਗਏ ਸੀ ਜੀ। ਤੇ ਇੱਥੇ ਆਏ ਹੋਏ ਸੀ ਜੀ ਪਟੇਲ ਸਕੂਲ ਦੇ ਬੱਚੇ, ਤੇ ਬਹੁਤ ਜ਼ਿਆਦਾ ਹਨਾ ਮਸਤੀ ਤੇ ਖੇਡ ਰਹੇ ਸੀ ਜੀ। ਤੇ ਮੈਡਮ ਤੇ ਸਰ ਖੜੇ ਸੀ ਜੀ, ਤੇ ਬੱਚੇ ਹੱਸ ਰਹੇ ਸੀ ਵੀ ਸਾਡੀ ਆਂਟੀ ਸਾਡੀ ਵੀਡੀਓ ਬਣਾ ਰਹੀ ਹੈ ਜੀ। ਤੇ ਮੈਂ ਇਹਨਾਂ ਨੂੰ ਬੱਚਿਆਂ ਨੂੰ ਪੁੱਛਿਆ, ਮੈਂ ਵੀਡੀਓ ਬਣਾ ਲਾਂ? ਤੇ ਬੱਚੇ ਹੱਸਣ ਲੱਗ ਗਏ ਜੀ, ਕਹਿੰਦਾ ਬਣਾ ਲਓ ਆਂਟੀ। ਤੇ ਤੇ ਇੱਧਰ ਆਪਾਂ ਲੰਗਰ ਛਕਿਆ ਸੀ ਜੀ। ਇੱਧਰ ਆਪਾਂ ਲੰਗਰ ਵਾਲੀ ਸਾਈਡ ਸੀ, ਸਾਈਡ ਤੇ ਬਹੁਤ ਜ਼ਿਆਦਾ ਰਸ ਸੀ ਜੀ, ਤੇ ਇੰਨਾ ਰਸ ਜ਼ਿਆਦਾ ਸੀ ਜੀ। ਤੇ ਭਗਵਾਨ ਸ਼੍ਰੀ ਗਣੇਸ਼ ਜੀ ਦਾ ਪਰਿਵਾਰ ਆ ਜੀ, ਤੇ ਉਹਨਾਂ ਦੀ ਮੂਰਤੀ ਬਣਾਈ ਹੋਈ ਹੈ ਜੀ। ਤੇ ਇੱਥੇ ਨੀਚੇ ਸੀਨਰੀ ਲੱਗੀ ਹੋਈ ਜੀ ਪਾਰਵਤੀ ਦੀ ਤੇ ਸ਼ਿਵ ਜੀ ਮਹਾਰਾਜ ਦੀ। ਤੇ ਇੱਥੇ ਨੀਚੇ ਮੱਥਾ ਟੇਕਿਆ ਜਾਂਦਾ ਜੀ। ਇੱਥੇ ਵੀ ਆਪਾਂ ਮੱਥਾ ਟੇਕ ਆਂਦਾ ਸੀ ਜੀ ਸ਼ਿਵਲਿੰਗ ਤੇ। ਤੇ ਇੱਥੇ ਆਪਾਂ ਨੀਚੇ ਜਾ ਰਹੇ ਸੀ ਜੀ, ਤੇ ਇੱਥੇ ਲਗਾਵਾਂਗੇ ਜੀ ਆਪਾਂ ਤਿਲਕ, ਤੇ ਤਿਲਕ ਲਗਾ ਰਹੇ ਸੀ ਜੀ ਪੰਡਤ। ਉਰੇ ਆਪਾਂ ਬਾਹਰ ਆ ਗਏ ਸੀ ਜੀ ਮੱਥਾ ਟੇਕ ਕੇ। ਤੇ ਫਿਰ ਆਪਾਂ ਜੋ ਨੰਦੀ ਹੈ ਜੀ, ਤੇ ਉਹ ਵੱਡੀ ਮੂਰਤੀ ਹੈ ਜੀ, ਬਹੁਤ ਵੱਡੀ ਮੂਰਤੀ ਹੈ ਜੀ, ਦੇਖੋ ਜੀ। ਤੇ ਇੱਥੇ ਨਾ ਮੂਰਤੀ ਦੇ ਉੱਤੇ ਇੰਨੇ ਜ਼ਿਆਦਾ ਕਬੂਤਰ ਉੱਡ ਰਹੇ ਸੀ ਜੀ ਚਿੱਟੇ, ਤੇ ਦੇਖੋ ਕਿੰਨੇ ਜ਼ਿਆਦਾ ਕਬੂਤਰ ਉੱਡ ਰਹੇ ਆ ਜੀ। ਤੇ ਲਓ ਜੀ, ਆਪਣੀ ਅੱਜ ਇੰਨੀ ਕੁ ਵੀਡੀਓ ਹੈ ਜੀ। ਤੇ ਆਪਾਂ ਘੁੰਮ ਕੇ ਆਏ ਜੀ ਨਲਾਸ ਤੇ ਰਾਜਪੁਰੇ। ਤੇ ਠੀਕ ਆ ਜੀ, ਜੇ ਵੀਡੀਓ ਵਧੀਆ ਲੱਗੀ ਲਾਇਕ ਸ਼ੇਅਰ ਕਰਿਓ ਜੀ।